ਹਾਂਜੀ, ਸਵਾਗਤ ਹੈ ਇੱਕ ਨਵੀਂ ਕਹਾਣੀ ਦੇ ਵਿੱਚ। ਇਹ ਕਹਾਣੀ ਇੱਕ ਵੀਰ ਦੀ ਹੱਡ ਬੀਤੀ ਆ। ਜਿਵੇਂ ਵੀਰ ਨੇ ਦੱਸਿਆ ਉਵੇਂ ਹੀ ਤੁਹਾਡੇ ਨਾਲ ਸ਼ੇਅਰ ਕਰਦੇ ਆ। ਮੇਰਾ ਨਾਮ ਹਰਪ੍ਰੀਤ ਹੈ। ਮੈਂ ਬਹੁਤ ਸੋਹਣਾ ਜਵਾਨ ਵੀ ਆ। ਮੇਰੀ ਉਮਰ ਅਠਾਈ ਸਾਲ ਦੀ ਹੋ ਗਈ ਹੈ। ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਕੁਝ ਦੇਖਿਆ ਤੇ ਅੱਜ ਤੱਕ ਦੇਖਦਾ ਹਾਂ। ਇਹ ਸਭ ਕੁਝ ਦੁਨੀਆ ਤੇ ਚੱਲਦਾ। ਇਹੋ ਜਿਹਾ ਕੰਮ ਹਰ ਕੋਈ ਕਰਦਾ, ਚਾਹੇ ਕੋਈ ਵਿਆਹਿਆ ਹੋਵੇ ਤੇ ਚਾਹੇ ਕੋਈ ਕੁਆਰਾ ਹੋਵੇ। ਕਿਸੇ ਨੂੰ ਕਿਸੇ ਨਾਲ ਕੋਈ ਫਰਕ ਨਹੀਂ। ਹਰ ਕੋਈ ਆਪਣਾ ਕੰਮ ਨਾਲ ਮਤਲਬ ਰੱਖਦਾ ਹੈ। ਪਰ ਕੁਝ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜੋ ਕਿਸੇ ਨਾਲ ਸ਼ੇਅਰ ਨਹੀਂ ਕੀਤੀਆਂ ਜਾਂਦੀਆਂ। ਜਾਂ ਤਾਂ ਲੋਕ ਸ਼ਰਮ ਮੰਨਦੇ ਆ ਜਾਂ ਫਿਰ ਬੇਇੱਜ਼ਤੀ ਮੰਨਦੇ ਆ। ਪਰ ਮੈਂ ਵੀ ਆਪਣੀ ਜ਼ਿੰਦਗੀ ਵਿੱਚ ਇੱਦਾਂ ਦਾ ਕੰਮ ਕੀਤਾ ਜਿਹਦੇ ਤੇ ਮੈਨੂੰ ਕੁਝ ਪਛਤਾਵਾ ਨਹੀਂ, ਕਿਉਂਕਿ ਮੈਂ ਇਹ ਕੰਮ ਧੱਕੇ ਨਾਲ ਨਹੀਂ ਕੀਤਾ ਸੀ। ਅਗਲੀ ਦੀ ਮਨਮਰਜ਼ੀ ਸੀ ਤਾਂ ਹੀ ਕੀਤਾ ਸੀ, ਕਿਉਂਕਿ ਉਹਨੂੰ ਵੀ ਇੱਕ ਜਵਾਨ ਤੇ ਸਹੀ ਬੰਦੇ ਦੀ ਲੋੜ ਸੀ। ਮੈਂ ਜਦੋਂ ਤੋਂ ਜਵਾਨ ਹੋਇਆ ਸੀ, ਆਂਢ ਗੁਆਂਢ ਵਿੱਚ ਮੇਰਾ ਬੜਾ ਪਿਆਰ ਸੀ। ਹਰ ਕੋਈ ਮੈਨੂੰ ਹੈਪੀ ਕਹਿ ਕੇ ਬੁਲਾਉਂਦਾ ਸੀ। ਜੇ ਕਿਸੇ ਨੂੰ ਕੋਈ ਕੰਮ ਹੁੰਦਾ ਤਾਂ ਝੱਟ ਮੈਂ ਆਖੇ ਲੱਗ ਜਾਂਦਾ ਸੀ। ਕਿਸੇ ਨੂੰ ਇਹ ਨਹੀਂ ਸੀ ਕਿ ਮੈਂ ਨਾ ਕਰ ਦਊਂਗਾ, ਭਾਵੇਂ ਕੋਈ ਆਪਣਾ ਹੋਵੇ ਜਾਂ ਬੇਗਾਨਾ। ਪਰ ਮੈਂ ਸੁਭਾਅ ਦਾ ਹੀ ਏਦਾਂ ਸੀ, ਹਰ ਕਿਸੇ ਨਾਲ ਹਾਸਾ ਮਜ਼ਾਕ ਕਰ ਲੈਂਦਾ ਸੀ। ਜਵਾਨ ਭਾਬੀਆਂ ਸੀ, ਉਹਨਾਂ ਦੇ ਬੱਚੇ ਸੀ, ਉਹਨਾਂ ਨਾਲ ਵੀ ਹਾਸਾ ਮਜ਼ਾਕ ਕਰਦਾ ਸੀ। ਗੁਆਂਢ ਦੀਆਂ ਆਂਟੀਆਂ ਨਾਲ ਵੀ ਮੇਰਾ ਬੜਾ ਪਿਆਰ ਸੀ। ਕਦੀ-ਕਦੀ ਤਾਂ ਮੈਂ ਉਹਨਾਂ ਨੂੰ ਵੀ ਟਿੱਚਰਾਂ ਕਰ ਦਿੰਦਾ ਹੁੰਦਾ ਸੀ। ਉਹ ਤਾਂ ਕਹਿ ਦਿੰਦੀਆਂ ਹੁੰਦੀਆਂ ਸੀ ਕਿ ਹੈਪੀ ਵਰਗਾ ਸੁਭਾਅ ਕਿਸੇ ਦਾ ਨਹੀਂ ਹੋਣਾ। ਇਹੋ ਜਿਹੇ ਪੁੱਤ ਤਾਂ ਦੁਨੀਆ ਤੇ ਬਹੁਤ ਘੱਟ ਹੁੰਦੇ ਆ, ਜੋ ਹਰ ਕਿਸੇ ਨਾਲ ਖੁਸ਼ ਰਹਿੰਦੇ ਆ। ਸਾਡਾ ਪਿੰਡ ਤਾਂ ਕਾਫੀ ਵੱਡਾ ਸੀ, ਪਰ ਅਸੀਂ ਕਲੋਨੀ ਵਿੱਚ ਰਹਿੰਦੇ ਸੀ। ਸਾਡੀ ਕਲੋਨੀ ਪਿੰਡ ਦੇ ਬਿਲਕੁਲ ਨਾਲ ਸੀ, ਬਸ ਕਿੱਲੇ ਕੁ ਦੀ ਵਾਟ ਸੀ। ਰੋਡ ਪਰ ਪਾਰ ਕਰਕੇ ਪਿੰਡ ਵਿੱਚ ਵੜ ਜਾਈਦਾ ਸੀ। ਕਲੋਨੀ ਵਿੱਚ ਕੋਈ ਪੰਜਾਹ ਸੱਠ ਘਰ ਸੀ, ਜਿਨ੍ਹਾਂ ਨਾਲ ਸਾਡਾ ਬੜਾ ਤੇਹ ਤੇ ਪ੍ਰੇਮ ਸੀ। ਮੈਂ ਤਾਂ ਹਰ ਕਿਸੇ ਔਰਤ ਨਾਲ ਹਾਸਾ ਮਜ਼ਾਕ ਕਰ ਜਾਂਦਾ ਸੀ। ਸਾਰਿਆਂ ਨੂੰ ਪਤਾ ਸੀ ਕਿ ਮੇਰੇ ਦਿਲ ਵਿੱਚ ਮੈਲ ਨਹੀਂ, ਬਸ ਮੈਂ ਵੈਸੇ ਹੀ ਸਾਰਿਆਂ ਨੂੰ ਮਜ਼ਾਕ ਕਰ ਦਿੰਦਾ। ਸਾਰੇ ਬੰਦਿਆਂ ਨੂੰ ਪਤਾ ਸੀ ਕਿ ਹੈਪੀ ਦਾ ਦਿਲ ਮਾੜਾ ਨਹੀਂ, ਬਸ ਵੈਸੇ ਹੀ ਇਹਨੂੰ ਗੱਲ ਥੋੜ੍ਹੀ ਜਿਹੀ ਵਧਾ ਚੜ੍ਹਾ ਕੇ ਕਰਨ ਦੀ ਆਦਤ ਹੈ। ਵਾਕਿਆ ਮੈਂ ਏਦਾਂ ਹੀ ਕਰਦਾ ਸੀ, ਇੱਕ ਗੱਲ ਨਾਲ ਚਾਰ ਗੱਲਾਂ ਜੋੜ ਲੈਂਦਾ ਸੀ। ਫਿਰ ਸਾਡੀ ਕਲੋਨੀ ਵਿੱਚ ਜਿੰਨੇ ਵਿਆਹੇ ਹੋਏ ਸੀ, ਸਾਰੇ ਮੁੰਡਿਆਂ ਦਾ ਸਰਬਾਲਾ ਮੈਂ ਹੀ ਬਣਿਆ ਸੀ। ਘੱਟੋ ਘੱਟ ਦਸ ਮੁੰਡਿਆਂ ਦੇ ਵਿਆਹ ਹੋਏ ਸੀ ਤੇ ਉਹਨਾਂ ਦਾ ਮੈਂ ਹੀ ਸਰਬਾਲਾ ਬਣਿਆ ਸੀ। ਸਾਰੇ ਮੈਨੂੰ ਬੜਾ ਛੇੜਦੇ ਹੁੰਦੇ ਸੀ, ਹੁਣ ਤੂੰ ਆਪ ਵੀ ਵਿਆਹ ਕਰਾ ਲੈ। ਪਰ ਕਿੱਥੇ ਏਦਾਂ ਸੀ, ਮੇਰਾ ਤਾਂ ਦਿਲ ਹੀ ਹੋਰ ਪਾਸੇ ਲੱਗਿਆ ਹੋਇਆ ਸੀ। ਏਦਾਂ ਹੀ ਸਾਡੇ ਸਾਹਮਣੇ ਘਰ ਵਾਲੇ ਮੁੰਡੇ ਦਾ ਵਿਆਹ ਸੀ। ਉਹਨੇ ਮੈਨੂੰ ਕਿਹਾ, ਹੈਪੀ ਤੈਨੂੰ ਹੀ ਸਰਬਾਲਾ ਬਣਾਉਣਾ। ਉਹ ਲੋਕ ਆਪਣੀ ਰਿਸ਼ਤੇਦਾਰੀ 'ਚੋਂ ਨਹੀਂ ਸੀ।
ਬਣਾਉਂਦੇ, ਸਗੋਂ ਮੈਨੂੰ ਬਣਾਉਂਦੇ ਸੀ। ਮੇਰਾ ਵੀ ਖਰਚਾ ਹੁੰਦਾ ਸੀ, ਨਵੇਂ ਕੱਪੜੇ ਲੈਣੇ ਪੈਂਦੇ ਸੀ, ਨਵੇਂ ਬੂਟ, ਸਭ ਕੁਝ ਨਵਾਂ-ਨਵਾਂ ਲੈਣਾ ਪੈਂਦਾ ਸੀ। ਏਦਾਂ ਲੱਗਦਾ ਸੀ ਜਿਵੇਂ ਮੇਰੇ ਹੀ ਦਸ ਵਿਆਹ ਹੋ ਗਏ ਆ। ਵਹੁਟੀਆਂ ਨੂੰ ਮੈਂ ਰਾਹ ਵਿੱਚ ਆਉਂਦਿਆਂ-ਆਉਂਦਿਆਂ ਮਜ਼ਾਕ ਕਰਦਾ ਹੁੰਦਾ ਸੀ, ਕਿਉਂਕਿ ਉਹ ਆਪਣੇ ਘਰੋਂ ਰੋ ਕੇ ਤੁਰਦੀਆਂ ਸੀ। ਇਸ ਲਈ ਮੈਂ ਉਹਨਾਂ ਨੂੰ ਮਜ਼ਾਕ ਕਰਾ ਕਰਕੇ ਹਸਾ ਦਿੰਦਾ ਸੀ। ਮੇਰੀ ਆਦਤ ਹੁੰਦੀ ਸੀ ਕਿ ਮੈਂ ਆਉਂਦੀ ਵਾਰੀ ਵੀ ਮੁੰਡੇ ਵਾਲੀ ਗੱਡੀ ਵਿੱਚ ਬਹਿੰਦਾ ਹੁੰਦਾ ਸੀ। ਏਦਾਂ ਹੀ ਜਦੋਂ ਸਾਡੇ ਗੁਆਂਢ ਵਿੱਚ ਮੁੰਡੇ ਦਾ ਵਿਆਹ ਹੋਇਆ ਤਾਂ ਉਹ ਹਲਵਾਈ ਦਾ ਕੰਮ ਕਰਦਾ ਸੀ। ਉਹਨੇ ਆਪਣੇ ਵਿਆਹ ਤੇ ਸਾਰਾ ਕੰਮ ਆਪ ਹੀ ਕੀਤਾ ਸੀ, ਮਠਿਆਈਆਂ ਤੱਕ ਉਹਨੇ ਆਪ ਬਣਾਈ ਸੀ। ਜਿਸ ਦਿਨ ਉਹਦੀ ਬਰਾਤ ਸੀ, ਮੈਂ ਵੀ ਸਰਵਾਲਾ ਬਣ ਕੇ ਤਿਆਰ ਹੋ ਗਿਆ ਸੀ। ਉਹ ਇੰਨਾ ਸੋਹਣਾ ਤਾਂ ਨਹੀਂ ਸੀ, ਪਰ ਜਦੋਂ ਮੈਂ ਉਹਦੀ ਘਰਵਾਲੀ ਨੂੰ ਜਾ ਕੇ ਦੇਖਿਆ ਤਾਂ ਮੈਂ ਦੇਖਦਾ ਹੀ ਰਹਿ ਗਿਆ, ਕਿਉਂਕਿ ਉਹ ਮੁੰਡਾ ਤਾਂ ਇੰਨਾ ਸੋਹਣਾ ਨਹੀਂ ਸੀ, ਰੰਗ ਦਾ ਵੀ ਪੱਕਾ ਜਿਹਾ ਸੀ। ਵੈਸੇ ਵੀ ਕੋਈ ਖਾਸ ਸੋਹਣਾ ਨਹੀਂ ਸੀ। ਵੇਖਣ ਵਾਲੇ ਨੂੰ ਤਾਂ ਇਹੀ ਲੱਗਦਾ ਹੋਣਾ ਕਿ ਮੈਂ ਹੀ ਵਿਆਹੁਣ ਆਇਆ। ਮੈਂ ਸੱਚੀ ਬੜਾ ਸੋਹਣਾ ਲੱਗਦਾ ਹੁੰਦਾ ਸੀ। ਮੇਰੀ ਮਾਂ ਮੇਰੇ ਤੋਂ ਮਿਰਚਾਂ ਵਾਰ ਕੇ ਮੈਨੂੰ ਘਰੋਂ ਤੋਰਦੀ ਹੁੰਦੀ ਸੀ। ਜਦੋਂ ਮੈਂ ਉਹਦੀ ਵਹੁਟੀ ਦੇਖੀ ਤਾਂ ਇੰਨੀ ਸੋਹਣੀ ਦੇਖ ਕੇ ਮੈਂ ਹੈਰਾਨ ਸੀ ਕਿ ਇਹਨੇ ਕਿੱਦਾਂ ਇਹਦੇ ਨਾਲ ਵਿਆਹ ਲਈ ਹਾਂ ਕਰ ਦਿੱਤੀ। ਫਿਰ ਮੈਂ ਸਭ ਕੁਝ ਛੱਡ ਕੇ ਵਿਆਹ ਨੂੰ ਇੰਜੋਏ ਕਰਨ ਲੱਗ ਪਿਆ। ਅਗਲੇ ਆਪਦੇ ਰਸਮਾਂ ਰਿਵਾਜਾਂ ਵਿੱਚ ਬਿਜੀ ਹੋ ਗਏ ਸੀ ਤੇ ਮੈਂ ਵੀ ਆਪਣੀ ਇੰਜੋਏ ਕਰਦਾ ਸੀ, ਫੋਟੋਆਂ ਖਿੱਚਦਾ ਸੀ। ਉਦੋਂ ਮੇਰੀ ਕਿਸੇ ਕੁੜੀ ਨਾਲ ਕੋਈ ਗੱਲ ਨਹੀਂ ਸੀ। ਉਦੋਂ ਮੇਰੀ ਉਮਰ ਵੀ ਕੋਈ ਬਾਈ ਕੁ ਸਾਲ ਦੀ ਸੀ, ਜਦੋਂ ਮੈਂ ਉਸ ਮੁੰਡੇ ਦੇ ਵਿਆਹ ਦਾ ਸਰਵਾਲਾ ਬਣਿਆ ਸੀ। ਉਹਦੇ ਵਿਆਹ ਵਾਲੀ ਵਹੁਟੀ ਵਿਆਹ ਵਿੱਚ ਮੈਨੂੰ ਹੀ ਵੇਖੀ ਜਾਂਦੀ ਸੀ। ਮੈਂ ਕਿਹਾ, ਇਹ ਪਤਾ ਨਹੀਂ ਕਿਉਂ ਮੈਨੂੰ ਦੇਖਦੀ ਆ। ਹੋ ਸਕਦਾ ਉਹ ਪਛਤਾਉਂਦੀ ਹੋਵੇ ਕਿ ਇਹ ਰਿਸ਼ਤੇ ਵੇਲੇ ਕਿੱਥੇ ਗਿਆ ਸੀ, ਕਾਸ਼ ਮੈਨੂੰ ਇਹਦਾ ਰਿਸ਼ਤਾ ਆ ਜਾਂਦਾ, ਕੀ ਪਤਾ ਮੈਨੂੰ ਪਸੰਦ ਕਰਦੀ ਹੋਵੇ। ਪਰ ਮੈਂ ਤਾਂ ਏਦਾਂ ਦਾ ਹੈ ਹੀ ਨਹੀਂ ਸੀ। ਜੇ ਮੈਂ ਏਦਾਂ ਦਾ ਹੁੰਦਾ ਤਾਂ ਕਿਸੇ ਕੁੜੀ ਨਾਲ ਗੱਲਬਾਤ ਕਰ ਲੈਂਦਾ। ਏਦਾਂ ਹੀ ਉਹਨੂੰ ਵਿਆਹ ਕੇ ਸ਼ਾਮ ਨੂੰ ਘਰ ਲੈ ਆਏ ਸੀ। ਮੈਂ ਉਹਨੂੰ ਬੜਾ ਛੇੜਦਾ ਹੁੰਦਾ ਸੀ, ਭਾਬੀ ਤੇਰਾ ਦਿਲ ਲੱਗ ਗਿਆ ਜਾਂ ਨਹੀਂ? ਕਹਿਣ ਲੱਗੀ, ਜੇ ਤੇਰੇ ਵਰਗੇ ਦਿਓਰ ਹੋਣਗੇ ਤਾਂ ਦਿਲ ਲੱਗ ਹੀ ਜਾਊਗਾ। ਉਹਦੀ ਵੱਡੀ ਜਠਾਣੀ ਨੂੰ ਮੈਂ ਏਦਾਂ ਹੀ ਮਜ਼ਾਕ ਕਰਦਾ ਹੁੰਦਾ ਸੀ। ਉਹਨਾਂ ਦੇ ਘਰ ਬੈਠ ਕੇ ਗੱਲਾਂ ਬਾਤਾਂ ਮਾਰ ਲੈਣੀਆਂ। ਭਾਬੀ ਹੈ ਵੀ ਬੜੀ ਸੋਹਣੀ ਸੀ ਤੇ ਨਾਮ ਵੀ ਪ੍ਰਭਲੀਨ ਸੀ। ਮੈਂ ਉਹਦਾ ਨਾਮ ਸੁਣ ਕੇ ਹੈਰਾਨ ਸੀ। ਮੈਂ ਕਿਹਾ, ਭਾਬੀ ਤੇਰਾ ਨਾਮ ਬੜਾ ਸੋਹਣਾ ਹੈ। ਕਹਿੰਦੀ, ਮੈਨੂੰ ਸਾਰੇ ਪ੍ਰਭ ਕਹਿੰਦੇ ਆ, ਵੈਸੇ ਮੇਰਾ ਨਾਮ ਪ੍ਰਭਲੀਨ ਹੈ। ਮੈਂ ਕਿਹਾ, ਪ੍ਰਭ ਭਾਬੀ ਨਾਲ ਮੈਂ ਗੱਲਬਾਤ ਮਾਰਦਾ ਰਹਿੰਦਾ ਸੀ। ਜਦੋਂ ਕਿਤੇ ਲਾਈਟ ਚਲੀ ਜਾਂਦੀ, ਹਨੇਰੇ ਹਨੇਰੇ ਤੱਕ ਏਦਾਂ ਹੀ ਉਹਨਾਂ ਦੇ ਇੱਕੋ ਲਾਈਟ ਜਗਦੀ ਹੁੰਦੀ ਸੀ। ਉੱਥੇ ਬੈਠ ਕੇ ਸਾਰੇ ਜਣੇ ਗੱਲਾਂ ਮਾਰਦੇ ਸੀ। ਸਾਰਾ ਮੁਹੱਲਾ ਇਕੱਠਾ ਹੋਇਆ ਹੁੰਦਾ ਸੀ। ਰਾਤ ਨੂੰ ਹਾਸਾ ਮਜ਼ਾਕ ਕਰਕੇ ਰਾਤ ਦੇ ਦਸ ਵੱਜ ਜਾਂਦੇ ਹੁੰਦੇ ਸੀ, ਪਰ ਪ੍ਰਭ ਭਾਬੀ ਦਾ ਧਿਆਨ ਮੇਰੇ ਵੱਲ ਹੀ ਹੁੰਦਾ ਸੀ। ਮੇਰੀਆਂ ਗੱਲਾਂ ਦਾ ਬੜਾ ਜਵਾਬ ਦਿੰਦੀ ਹੁੰਦੀ ਸੀ। ਹੌਲੀ-ਹੌਲੀ ਪ੍ਰਭ ਭਾਬੀ ਦੇ ਇੱਕ ਸਾਲ ਬਾਅਦ ਕੁੜੀ ਹੋਈ। ਮੈਂ ਸੋਚਦਾ ਸੀ ਇਹਦੇ ਨਿਆਣੇ ਵੀ ਭਾਬੀ ਵਰਗੇ ਹੋਣਗੇ, ਪਰ ਮੈਨੂੰ ਕੀ ਪਤਾ ਸੀ ਨਿਆਣੇ ਤਾਂ ਉਹਦੇ ਘਰ ਵਾਲੇ ਵਰਗੇ, ਯਾਨੀ ਕਿ ਮਣੀ ਵਰਗੀ ਕੁੜੀ ਹੋਈ ਸੀ। ਰੰਗ ਦੀ ਵੀ ਪੱਕੀ ਸੀ, ਪਰ ਨੈਣ ਨਕਸ਼ ਸੋਹਣੇ ਸੀ। ਮੈਂ ਭਾਬੀ ਨੂੰ ਛੇੜਦਾ ਸੀ ਕਿ ਭਾਬੀ ਨਿਆਣੇ ਤਾਂ ਘੱਟੋ ਘੱਟ ਆਪਣੇ ਵਰਗੇ ਜੰਮ ਲੈਂਦੀ।
ਉਹ ਕਹਿੰਦੀ, ਹੁਣ ਇਹ ਜਿਹੋ ਜਿਹਾ ਮੇਰਾ ਘਰ ਵਾਲਾ ਉੱਦਾਂ ਦੇ ਹੀ ਹੋਣੇ ਆ। ਮੈਂ ਵੀ ਉਹਨੂੰ ਉੱਦਾਂ ਹੀ ਛੇੜਦਾ ਹੁੰਦਾ ਸੀ, ਭਾਬੀ ਕੁੜੀ ਤਾਂ ਤੇਰੀ ਲੱਗਦੀ ਨਹੀਂ, ਕਾਲੀ ਜਿਹੀ ਆ। ਉਹ ਕਹਿੰਦੀ ਹੁੰਦੀ ਸੀ ਕਿ ਮੇਰੀ ਪਰੀ ਨੂੰ ਏਦਾਂ ਨਾ ਕਿਹਾ ਕਰ, ਮੈਂ ਇਹਦਾ ਨਾਮ ਪਰੀ ਰੱਖਿਆ ਹੋਇਆ। ਉਹ ਵੈਸੇ ਤਾਂ ਤੇ ਬਹੁਤ ਲੈਂਦੀ ਸੀ, ਪਰ ਮੈਂ ਹੈਰਾਨ ਸੀ ਕਿ ਨਿਆਣੇ ਮਾਂ ਵਰਗੇ ਨਹੀਂ ਹੁੰਦੇ, ਪਿਓ ਵਰਗੇ ਹੁੰਦੇ ਆ। ਜਦਕਿ ਉਹਦਾ ਘਰ ਵਾਲਾ ਥੋੜ੍ਹਾ ਬਹੁਤਾ ਨਸ਼ਾ ਪੱਤਾ ਕਰਦਾ ਸੀ, ਕਦੀ-ਕਦੀ ਕੈਪਸੂਲ, ਡੋਡੇ, ਸ਼ਰਾਬ ਵਗੈਰਾ ਵੀ ਖਾ ਲੈਂਦਾ ਹੁੰਦਾ ਸੀ, ਪਰ ਇਹ ਸਭ ਕੁਝ ਪ੍ਰੋਪਰ ਭਾਬੀ ਤੋਂ ਚੋਰੀ ਕਰਦਾ ਸੀ। ਸ਼ਰਾਬ ਦਾ ਤਾਂ ਉਹਨੂੰ ਪਤਾ ਲੱਗ ਜਾਂਦਾ ਸੀ, ਪਰ ਹੋਰ ਚੀਜ਼ਾਂ ਉਹ ਚੋਰੀ ਖਾਂਦਾ ਹੁੰਦਾ ਸੀ, ਕਿਉਂਕਿ ਉਹ ਹਲਵਾਈ ਦਾ ਕੰਮ ਕਰਦਾ ਸੀ। ਇਸ ਲਈ ਗਰਮੀ ਵਿੱਚ ਵੀ ਉਹਨੂੰ ਬੈਠਣਾ ਪੈਂਦਾ ਸੀ, ਨਸ਼ਾ ਪੱਤਾ ਕਰਕੇ ਹੀ ਬੈਠਦਾ ਹੁੰਦਾ ਸੀ। ਮੈਂ ਉਹਨੂੰ ਕਹਿੰਦਾ ਹੁੰਦਾ ਸੀ ਕਿ ਮਣੀ ਭਾ, ਤੂੰ ਇਹ ਕਾਹਤੋਂ ਕੈਪਸੂਲ ਖਾਨਾ? ਉਹ ਕਹਿੰਦਾ ਹੁੰਦਾ ਸੀ ਕਿ ਗਰਮੀ ਵਿੱਚ ਭੱਠੀਆਂ ਮੂਹਰੇ ਬਹਿਣਾ ਬਹੁਤ ਔਖਾ ਹੁੰਦਾ, ਜੇ ਕੁਝ ਖਾਧਾ ਪੀਤਾ ਹੋਵੇ ਤਾਂ ਬੰਦਾ ਆਪਣੇ ਨਸ਼ੇ ਵਿੱਚ ਕੰਮ ਕਰੀ ਜਾਂਦਾ। ਮੈਂ ਹੈਰਾਨ ਸੀ ਕਿ ਇਹ ਵੀ ਕੰਮ ਨਸ਼ਾ ਪੱਤਾ ਖਾ ਕੇ ਹੁੰਦੇ ਆ। ਮੈਂ ਤਾਂ ਸੋਚਦਾ ਹੁੰਦਾ ਸੀ ਕਿ ਹਲਵਾਈ ਦਾ ਕੰਮ ਹਰ ਕੋਈ ਕਰ ਲੈਂਦਾ ਹੋਊਗਾ ਤੇ ਨਸ਼ਾ ਪੱਤਾ ਕਰਨ ਦੀ ਕੀ ਲੋੜ ਪੈਂਦੀ ਹੋਊਗੀ, ਪਰ ਇਹ ਤਾਂ ਮੈਨੂੰ ਉਹਦੇ ਤੋਂ ਪਤਾ ਲੱਗਿਆ ਕਿ ਇਹ ਕੰਮ ਏਦਾਂ ਹੀ ਹੁੰਦੇ ਸੀ। ਉਹ ਰੋਜ਼ ਸਵੇਰ ਨੂੰ ਘਰੋਂ ਖਾ ਪੀ ਕੇ ਫਿਰ ਹੀ ਤੁਰਦਾ ਹੁੰਦਾ ਸੀ। ਕਈ ਵਾਰ ਤਾਂ ਸਵੇਰੇ ਤੜਕੇ ਤਿੰਨ ਚਾਰ ਵਜੇ ਹੀ ਚਲਾ ਜਾਂਦਾ ਹੁੰਦਾ ਸੀ। ਹੌਲੀ-ਹੌਲੀ ਭਰਾ ਭਾਬੀ ਦੀ ਕੁੜੀ ਵੀ ਦੋ ਸਾਲਾਂ ਦੀ ਹੋ ਗਈ ਸੀ। ਉਹਦੀ ਸੱਸ ਕਹਿੰਦੀ ਹੁੰਦੀ ਸੀ ਕਿ ਹੁਣ ਇੱਕ ਬੱਚਾ ਹੋਰ ਲੈ ਲਓ, ਰੱਬ ਤੁਹਾਨੂੰ ਪੁੱਤ ਦੇ ਦੇਵੇ, ਫੇਰ ਬਸ ਤੁਹਾਡਾ ਪਰਿਵਾਰ ਪੂਰਾ ਹੋ ਜਾਊਗਾ। ਪਤਾ ਨਹੀਂ ਕੀ ਹੋਇਆ ਸੀ, ਦੋ ਸਾਲਾਂ ਦੋ ਤਿੰਨ ਸਾਲਾਂ ਦੇ ਵਿੱਚ ਹੀ ਭਾਬੀ ਵੀ ਚਾਹੁੰਦੀ ਸੀ ਕਿ ਨਿਆਣਾ ਹੋਵੇ, ਪਰ ਉਹਦੇ ਨਿਆਣਾ ਹੁੰਦਾ ਹੀ ਨਹੀਂ ਸੀ। ਸਾਰੇ ਭਾਬੀ ਨੂੰ ਕਹਿੰਦੇ ਸੀ, ਬਸ ਇੱਕ ਹੀ ਜੰਮ ਸਕੀ, ਨਾ ਕੋਈ ਪੋਤਾ ਨਾ ਦੂਸਰਾ ਨਿਆਣਾ ਜੰਮਣ ਜੋਗੀ ਰਹਿ ਹੀ ਨਹੀਂ ਗਈ। ਉਹ ਕਹਿੰਦੀ ਹੁੰਦੀ ਸੀ, ਮੇਰਾ ਕੀ ਕਸੂਰ ਆ, ਜੇ ਮੇਰੇ ਵਿੱਚ ਕੋਈ ਪ੍ਰੋਬਲਮ ਹੁੰਦੀ ਤਾਂ ਮੇਰੀ ਪਹਿਲੀ ਕੁੜੀ ਨਹੀਂ ਹੋਣੀ ਸੀ। ਹੁਣ ਇਹ ਕਿਸੇ ਨੂੰ ਕੀ ਪਤਾ ਸੀ ਕਿ ਉਹਦਾ ਘਰ ਵਾਲਾ ਨਸ਼ਾ ਪੱਤਾ ਕਰਦਾ ਸੀ, ਉਹੀ ਉਹਨੂੰ ਪ੍ਰੈਗਨੈਂਟ ਨਹੀਂ ਕਰ ਸਕਦਾ ਸੀ। ਉਹਦੀ ਸੱਸ ਤਾਂ ਉਹਨੂੰ ਵਾਰੇ ਨਹੀਂ ਆਉਣ ਦਿੰਦੀ ਸੀ, ਕਹਿੰਦੀ ਸੀ ਕਿ ਮੇਰੇ ਮੁੰਡੇ ਵਿੱਚ ਕੋਈ ਕਮੀ ਨਹੀਂ, ਜੇ ਕੋਈ ਪ੍ਰੋਬਲਮ ਹੋਈ ਤਾਂ ਤੇਰੇ ਵਿੱਚ ਹੀ ਹੋਈ, ਤੂੰ ਜਾ ਕੇ ਚੈੱਕਅਪ ਕਰਾ, ਆਪਣੀ ਮਾਂ ਕੋਲ ਜਾ ਤੇ ਉੱਥੋਂ ਦਵਾਈ ਬੂਟੀ ਲੈ ਕੇ ਖਾ, ਤੇਰੇ ਦੁਬਾਰਾ ਫੇਰ ਨਿਆਣਾ ਹੋਵੇ। ਮੈਂ ਚਾਹੁੰਦੀ ਹਾਂ ਕਿ ਹੁਣ ਤੇਰਾ ਮੁੰਡਾ ਹੋ ਜਾਵੇ, ਮੇਰਾ ਪੁੱਤ ਦਾ ਵੀ ਕੋਈ ਵਾਰਸ ਹੋਵੇ। ਮੈਨੂੰ ਪ੍ਰਭ ਭਾਬੀ ਤੇ ਬੜਾ ਤਰਸ ਹੁੰਦਾ ਆਉਂਦਾ ਹੁੰਦਾ ਸੀ ਕਿ ਵਿਚਾਰੀ ਕਿੱਦਾਂ ਉਹਦੀ ਝੱਟ ਸੱਸ ਝੱਟ ਗੱਲਾਂ ਕਹਿ ਦਿੰਦੀ ਹੈ। ਇੱਕ ਦਿਨ ਹਾਰ ਕੇ ਵਿਚਾਰੀ ਆਪਣੇ ਪੇਕੇ ਚਲੀ ਗਈ, ਆਪਣੀ ਮਾਂ ਨੂੰ ਨਾਲ ਲੈ ਕੇ ਆਪਣਾ ਚੈੱਕਅਪ ਕਰਾਉਣ ਲਈ ਕਿਸੇ ਵੱਡੇ ਡਾਕਟਰ ਦੇ ਕੋਲ ਗਈ। ਉੱਥੇ ਡਾਕਟਰ ਨੇ ਰਿਪੋਰਟ ਕੱਢੀ ਤੇ ਉਹਨੇ ਕਿਹਾ ਕਿ ਤੂੰ ਬਿਲਕੁਲ ਠੀਕ ਹੈ, ਤੇਰੇ ਵਿੱਚ ਕੋਈ ਪ੍ਰੋਬਲਮ ਨਹੀਂ, ਹੋ ਸਕਦਾ ਤੁਹਾਡੇ ਘਰ ਵਾਲੇ ਵਿੱਚ ਕੋਈ ਪ੍ਰੋਬਲਮ ਹੋਵੇ, ਕਿਉਂਕਿ ਭਾਬੀ ਤਾਂ ਜਵਾਨ ਤੇ ਚੰਗੀ ਤਗੜੀ ਸੀ, ਕੋਈ ਮਾੜੀ ਲਿੱਸੀ ਨਹੀਂ ਸੀ ਜਿਹੜਾ ਉਹਦਾ ਨਿਆਣਾ ਨਾ ਰਹਿੰਦਾ ਹੋਵੇ।
ਪਰ ਉਹਦੀ ਸੱਸ ਤਾਂ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ ਸੀ। ਭਾਬੀ ਨੇ ਆ ਕੇ ਸਾਰੇ ਘਰ ਵਿੱਚ ਕਹਿ ਦਿੱਤਾ ਸੀ ਕਿ ਡਾਕਟਰ ਨੇ ਕਹਿ ਦਿੱਤਾ ਕਿ ਮੇਰੇ ਵਿੱਚ ਕੋਈ ਪ੍ਰੋਬਲਮ ਨਹੀਂ, ਜੋ ਵੀ ਪ੍ਰੋਬਲਮ ਹੈ ਉਹ ਤੁਹਾਡੇ ਘਰ ਵਾਲੇ ਵਿੱਚ ਹੋ ਸਕਦੀ ਹੈ, ਹੁਣ ਉਹਦਾ ਚੈੱਕਅਪ ਕਰਾਓ। ਇਹ ਗੱਲ ਦਾ ਕਰਕੇ ਉਹਨਾਂ ਦੇ ਘਰ ਵਿੱਚ ਬੜੀ ਲੜਾਈ ਹੁੰਦੀ ਸੀ। ਉਹ ਕਹਿੰਦੀ ਸੀ, ਮੈਂ ਕਿਹੜੀ ਕੋਸ਼ਿਸ਼ ਨਹੀਂ ਕਰਦੀ ਮਣੀ ਵੀ, ਅਸੀਂ ਵੀ ਦੋਵੇਂ ਜਾਣੇ ਬੜੀ ਕੋਸ਼ਿਸ਼ ਕਰਦੇ ਹਾਂ ਕਿ ਸਾਡਾ ਬੱਚਾ ਹੋ ਜਾਵੇ, ਪਰ ਏਦਾਂ ਹੁਣ ਰੱਬ ਦੀ ਮਰਜ਼ੀ ਹੈ, ਜਦੋਂ ਦੇਣਾ ਉਹੀ ਦੇਊਗਾ। ਪਰ ਉਹਨਾਂ ਦੇ ਘਰੇ ਕਲੇਸ਼ ਵੱਧਦਾ ਹੀ ਜਾਂਦਾ ਸੀ। ਕਦੀ-ਕਦੀ ਮਣੀ ਵੀ ਉਹਨੂੰ ਮਿਹਣੇ ਮਾਰਨ ਲੱਗ ਜਾਂਦਾ ਸੀ। ਭਾਬੀ ਵਿਚਾਰੀ ਬਿਮਾਰ ਹੋ ਜਾਂਦੀ ਸੀ, ਜ਼ਿਆਦਾ ਫਿਕਰ ਕਰਨ ਲੱਗ ਪਈ ਸੀ ਕਿ ਮੇਰਾ ਬੱਚਾ ਕਿਉਂ ਨਹੀਂ ਹੁੰਦਾ। ਪਰ ਉਹਨੂੰ ਇਹ ਨਹੀਂ ਪਤਾ ਸੀ ਕਿ ਉਹਦਾ ਘਰ ਵਾਲਾ ਹੁਣ ਇੰਨੇ ਕਾਬਲ ਨਹੀਂ ਰਿਹਾ, ਕਿਉਂਕਿ ਉਹ ਨਸ਼ਾ ਪੱਤਾ ਇੰਨਾ ਖਾਂਦਾ ਸੀ ਤੇ ਬੱਚਾ ਕਿੱਥੋਂ ਹੋਣਾ ਸੀ। ਉਹਨੇ ਡਾਕਟਰ ਨੂੰ ਦੱਸਿਆ ਕਿ ਮੇਰਾ ਘਰ ਵਾਲਾ ਨਸ਼ਾ ਵੀ ਕਰਦਾ ਹੈ। ਉਹਨੇ ਕਿਹਾ ਕਿ ਆਪਣੇ ਘਰ ਵਾਲੇ ਨੂੰ ਨਸ਼ਾ ਕਰਨ ਤੋਂ ਰੋਕ ਤੇ ਫਿਰ ਬੱਚਾ ਲੈਣ ਦੀ ਕੋਸ਼ਿਸ਼ ਕਰਿਓ, ਪਰ ਜਿਹੜੇ ਲੱਗੇ ਹੋਣ ਉਹ ਫਿਰ ਕਿੱਥੇ ਹਟਦੇ ਆ। ਤੇ ਉਹਨਾਂ ਦੇ ਘਰ ਜਾਂਦਾ ਹੁੰਦਾ ਸੀ, ਨਹੀਂ ਤਾਂ ਮੈਂ ਭਾਬੀਆਂ ਕੋਲ ਬੈਠ ਕੇ ਗੱਲ ਕਰਦਾ ਹੁੰਦਾ ਸੀ। ਉਹਦੀ ਸੱਸ ਨੂੰ ਵੀ ਛੇੜਦਾ ਹੁੰਦਾ ਸੀ। ਭਾਬੀ ਦੇ ਦਿਮਾਗ ਵਿੱਚ ਪਤਾ ਨਹੀਂ ਕੀ ਆਇਆ, ਜਦੋਂ ਉਹਦੀ ਸੱਸ ਉਹਨੂੰ ਜ਼ਿਆਦਾ ਹੀ ਮਿਹਣੇ ਮਾਰਨ ਲੱਗੀ ਤਾਂ ਉਹਨੇ ਕਹਿ ਦਿੱਤਾ ਕਿ ਮੈਨੂੰ ਅੱਡ ਕਰ ਦਿਓ, ਮੇਰੇ ਜਦੋਂ ਬੱਚਾ ਹੋਊਗਾ ਉਦੋਂ ਮੈਂ ਤੁਹਾਡੇ ਨਾਲ ਰਹਿਣ ਲੱਗ ਜਾਊਂਗੀ। ਉਹਦਾ ਘਰ ਵਾਲਾ ਵੀ ਮੰਨ ਗਿਆ ਤੇ ਅੱਡ ਹੋ ਗਿਆ। ਆਪਣੇ ਵੱਖਰੇ ਘਰ ਵਿੱਚ ਇੱਕ ਸਾਈਡ ਤੇ ਰਹਿਣ ਲੱਗ ਪਏ ਸੀ। ਉਹਦੀ ਸੱਸ ਤੇ ਜਠਾਣੀ ਪਹਿਲਾਂ ਹੀ ਦੂਜੇ ਘਰ ਵਿੱਚ ਰਹਿੰਦੇ ਸੀ। ਉਹਨੇ ਆਪਣੀ ਸੱਸ ਨੂੰ ਆਪਣੇ ਤੋਂ ਵੱਖ ਕਰਕੇ ਆਪਣੀ ਜਠਾਣੀ ਦੇ ਨਾਲ ਭੇਜ ਦਿੱਤਾ ਸੀ ਕਿ ਹੁਣ ਤੂੰ ਦੀਦੀ ਨਾਲ ਰਹਿ, ਮੈਂ ਨਹੀਂ ਤੇਰੇ ਨਾਲ ਰਹਿਣਾ। ਸ਼ਾਇਦ ਭਾਬੀ ਦਾ ਦਿਮਾਗ ਪਤਾ ਨਹੀਂ ਕੀ ਸੋਚਦਾ ਸੀ। ਏਦਾਂ ਹੀ ਇੱਕ ਦਿਨ ਮੈਂ ਖੜਾ ਸੀ ਤੇ ਮੈਨੂੰ ਸਾਹਮਣੇ ਕੰਧ ਉੱਪਰੋਂ ਇਸ਼ਾਰਾ ਕੀਤਾ, ਕਹਿੰਦੀ ਹੈਪੀ ਉਰੇ ਆ। ਮੈਂ ਵੀ ਚਲਾ ਗਿਆ ਕਿਉਂਕਿ ਮੇਰੇ ਤੇ ਕੋਈ ਸ਼ੱਕ ਨਹੀਂ ਸੀ ਕਰਦਾ ਹੁੰਦਾ। ਮੈਂ ਵੈਸੇ ਵੀ ਸਾਰੇ ਘਰਾਂ ਵਿੱਚ ਕੁੱਤਿਆਂ ਵਾਂਗੂ ਫਿਰਦਾ ਹੁੰਦਾ ਸੀ। ਸਾਰੇ ਘਰਾਂ ਵਿੱਚ ਮੇਰਾ ਆਉਣਾ ਜਾਣਾ ਰਹਿੰਦਾ ਸੀ। ਮੈਂ ਅਚਾਨਕ ਏਦਾਂ ਹੀ ਭਾਬੀ ਦੀ ਗੱਲ ਸੁਣਨ ਲਈ ਚਲਾ ਗਿਆ। ਮੈਂ ਕਿਹਾ, ਭਾਬੀ ਕੀ ਗੱਲ ਹੋਈ? ਕਹਿੰਦੀ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ, ਭਾਵੇਂ ਕੁਝ ਹੋ ਜਾਵੇ, ਮੇਰਾ ਘਰ ਵਾਲਾ ਇਸ ਕਾਬਲ ਨਹੀਂ ਕਿ ਮੈਨੂੰ ਦੁਬਾਰਾ ਪ੍ਰੈਗਨੈਂਟ ਕਰੇ। ਮੈਂ ਉਹਦੀ ਗੱਲ ਸੁਣ ਕੇ ਹੈਰਾਨ ਜਿਹਾ ਹੋ ਗਿਆ। ਮੈਂ ਕਿਹਾ, ਭਾਬੀ ਤੂੰ ਕਿੱਦਾਂ ਦੀਆਂ ਗੱਲਾਂ ਕਰਦੀ ਆਂ, ਮੈਂ ਤੈਨੂੰ ਏਦਾਂ ਦਾ ਲੱਗਦਾ ਹੈ? ਕਹਿਣ ਲੱਗੀ, ਨਹੀਂ ਹੈਪੀ, ਇਹ ਕੰਮ ਹੁਣ ਸਿਰਫ ਤੂੰ ਹੀ ਕਰ ਸਕਦਾ ਹੈ, ਮੈਨੂੰ ਕੋਈ ਇਤਰਾਜ਼ ਨਹੀਂ। ਮੇਰੀ ਸੱਸ ਮੇਰੇ ਤੋਂ ਮੁੰਡਾ ਚਾਹੁੰਦੀ ਹੈ, ਉਹਨੂੰ ਇਹ ਨਹੀਂ ਪਤਾ ਕਿ ਉਹਦਾ ਆਪਣਾ ਮੁੰਡਾ ਨਸ਼ੇ ਕਰਦਾ ਤੇ ਇੰਨੇ ਕਾਬਲ ਨਹੀਂ ਕਿ ਮੈਨੂੰ ਦੁਬਾਰਾ ਮਨਾ ਮਾਂ ਬਣਾ ਦੇਵੇ। ਮੈਂ ਉਹਦੀ ਗੱਲ ਸੁਣ ਕੇ ਸੁੰਨ ਜਿਹਾ ਹੋ ਗਿਆ ਸੀ। ਮੈਂ ਕਿਹਾ, ਮੈਂ ਕੰਨਾਂ ਨੂੰ ਹੱਥ ਲਾਉਂਦਾ, ਮੈਂ ਨਹੀਂ ਇਹ ਕੰਮ ਕਰ ਸਕਦਾ, ਸਾਰੇ ਘਰਾਂ ਵਿੱਚ ਮੇਰਾ ਆਉਣ ਜਾਣ ਵਾ। ਮੈਂ ਆਪਣੀ ਸਮਝਦਾਰੀ ਦਿਖਾਉਂਦਾ ਸੀ, ਪਰ ਉਹਨੇ ਮੈਨੂੰ ਫਿਰ ਬਾਂਹ ਤੋਂ ਫੜ ਕੇ ਬਿਠਾ ਲਿਆ। ਕਹਿੰਦੀ, ਨਹੀਂ ਪਲੀਜ਼ ਤੂੰ ਇਸ ਕੰਮ ਵਿੱਚ ਮੇਰੀ ਮਦਦ ਕਰ ਦੇ।
ਮੈਂ ਉਹਨੂੰ ਕੀ ਕੋਈ ਵੀ ਜਵਾਬ ਨਾ ਦਿੱਤਾ, ਕਿਉਂਕਿ ਮੇਰਾ ਤਾਂ ਮੂੰਹ ਹੀ ਬੰਦ ਹੋ ਗਿਆ ਸੀ। ਭਾਬੀ ਨੇ ਸ਼ਰੇਆਮ ਮੈਨੂੰ ਇੰਨੀ ਗੱਲ ਕਹਿ ਦਿੱਤੀ ਸੀ। ਮੈਂ ਕਿਹਾ, ਮੈਂ ਸੋਚ ਕੇ ਦੱਸੂਗਾ। ਕਹਿੰਦੀ, ਸੋਚ ਲਈਂ, ਪਰ ਕਿਸੇ ਨਾਲ ਗੱਲ ਨਾ ਕਰੀਂ, ਇਹ ਗੱਲ ਆਪਣੇ ਦੋਵਾਂ ਵਿੱਚ ਹੀ ਹੋਣੀ ਚਾਹੀਦੀ। ਮੈਂ ਵੀ ਮਜਬੂਰ ਹਾਂ ਤੇ ਮੈਨੂੰ ਵੀ ਲੋੜ ਹੈ ਤੇ ਤੂੰ ਵੀ ਮਜਬੂਰੀ ਵਿੱਚ ਇਹ ਕੰਮ ਕਰਨਾ ਪਿਆ, ਮੇਰਾ ਕੰਮ ਕਰ ਦੇ। ਮੈਂ ਚੁੱਪ ਕਰਕੇ ਉੱਥੋਂ ਆ ਗਿਆ ਸੀ। ਮੈਂ ਸਾਰਾ ਦਿਨ ਆਪਣੇ ਕਮਰੇ ਵਿੱਚ ਪਿਆ ਸੋਚਦਾ ਰਿਹਾ ਕਿ ਉਹਨੇ ਮੈਨੂੰ ਕਿੰਨੀ ਵੱਡੀ ਗੱਲ ਕਹਿ ਦਿੱਤੀ, ਭੋਰਾ ਵੀ ਸ਼ਰਮ ਨਹੀਂ ਕੀਤੀ। ਜੇ ਉਹਦਾ ਘਰ ਵਾਲਾ ਚੱਜ ਦਾ ਹੁੰਦਾ ਤਾਂ ਫਿਰ ਮੈਨੂੰ ਕਿਉਂ ਕਹਿੰਦੀ। ਹੌਲੀ-ਹੌਲੀ ਮੈਨੂੰ ਵੀ ਪ੍ਰਭ ਭਾਬੀ ਦੇ ਨਾਲ ਤੇਹ ਜਿਹਾ ਆਉਣ ਲੱਗ ਪਿਆ ਸੀ। ਮੈਨੂੰ ਵੀ ਉਹਦੀ ਮਜਬੂਰੀ ਫੀਲ ਹੋਣ ਲੱਗ ਪਈ ਸੀ। ਸੱਚੀ ਵਿਚਾਰੀ ਮਜਬੂਰੀ ਵਿੱਚ ਹੀ ਮੇਰੇ ਤਰਲੇ ਮਾਰਦੀ ਸੀ, ਕਿਉਂਕਿ ਉਹਨਾਂ ਉਹ ਘਰ ਦੇ ਮਿਹਣੇ ਮਾਰਦੇ ਸੀ ਕਿ ਉਹ ਦੂਜਾ ਬੱਚਾ ਨਹੀਂ ਜੰਮ ਸਕਦੀ। ਪੁਰਾਣੀ ਬੁੜੀਆਂ ਦੀ ਆਦਤ ਹੁੰਦੀ ਹੈ ਕਿ ਨੂੰਹਾਂ ਨੂੰ ਹਮੇਸ਼ਾ ਤਾਅਨੇ ਹੀ ਮਾਰਦੀਆਂ ਰਹਿਣ। ਇਸ ਲਈ ਮੈਂ ਸੋਚ ਲਿਆ ਸੀ ਕਿ ਮੈਂ ਪ੍ਰਭ ਭਾਬੀ ਦੇ ਨਾਲ ਇਹ ਕੰਮ ਕਰੂੰਗਾ। ਮੈਂ ਸਾਰਾ ਦਿਨ ਕਮਰੇ ਵਿੱਚੋਂ ਬਾਹਰ ਨਹੀਂ ਨਿਕਲਿਆ। ਸਾਰੀ ਰਾਤ ਵੀ ਮੈਂ ਇਹੀ ਸੋਚਦਾ ਰਿਹਾ। ਆਂਢ ਗੁਆਂਢ ਵਿੱਚ ਮੇਰੀ ਰੌਣਕ ਹੁੰਦੀ ਸੀ। ਸਾਰੇ ਪੁੱਛਦੇ ਸੀ ਕਿ ਹੈਪੀ ਨੂੰ ਕੀ ਹੋ ਗਿਆ, ਉਹ ਤਾਂ ਬਾਹਰ ਹੀ ਨਹੀਂ ਨਿਕਲਿਆ, ਕਿਤੇ ਗਿਆ ਹੋਇਆ। ਮੇਰੀ ਮੰਮੀ ਕਹਿੰਦੀ ਕਿ ਉਹਨੂੰ ਪਤਾ ਨਹੀਂ ਕੀ ਹੋਇਆ, ਕੱਲ੍ਹ ਦਾ ਅੰਦਰ ਹੀ ਵੜਿਆ ਹੋਇਆ, ਨਿਕਲਿਆ ਹੀ ਨਹੀਂ ਤੇ ਨਾ ਹੀ ਕੁਝ ਦੱਸਦਾ। ਚੁੱਪ ਕਰਕੇ ਪਤਾ ਨਹੀਂ ਕੀ ਛੱਤ ਵੱਲ ਵੇਖੀ ਜਾਂਦਾ ਤੇ ਵੇਖ-ਵੇਖ ਕੇ ਸੋਚੀ ਜਾਂਦਾ। ਫਿਰ ਦੂਜੇ ਦਿਨ ਜਾ ਕੇ ਸ਼ਾਮ ਨੂੰ ਮੈਂ ਪ੍ਰਭ ਦੇ ਕੋਲ ਬੈਠ ਗਿਆ। ਮੈਂ ਕਿਹਾ, ਮੈਂ ਤੇਰੇ ਨਾਲ ਇਹ ਕੰਮ ਕਦੋਂ ਕਰਾਂ? ਜੇ ਮੈਂ ਫੜਿਆ ਗਿਆ ਜਾਂ ਕਿਸੇ ਨੇ ਵੇਖ ਲਿਆ ਤਾਂ ਬੜੀ ਬਦਨਾਮੀ ਹੋ ਜਾਣੀ। ਤੈਨੂੰ ਤਾਂ ਤੇਰੀ ਸੱਸ ਨੇ ਘਰੋਂ ਬਾਹਰ ਕੱਢ ਹੀ ਦੇਣਾ, ਉਹ ਤਾਂ ਹੈਗੀ ਵੀ ਕਪੱਤੀ ਆ। ਉਹ ਕਹਿਣ ਲੱਗੀ, ਤੂੰ ਫਿਕਰ ਨਾ ਕਰ, ਜਦੋਂ ਸਵੇਰ ਨੂੰ ਮਣੀ ਘਰੋਂ ਚਲਾ ਜਾਂਦਾ ਉਦੋਂ ਵੀ ਤੂੰ ਆ ਜਾਈਂ ਤੇ ਸਿਆਲਾਂ ਵਿੱਚ ਕਿਹੜਾ ਕਿਸੇ ਨੂੰ ਪਤਾ ਲੱਗਣਾ, ਇੰਨੀ ਠੰਡ ਵਿੱਚ ਨਾ ਤਾਂ ਕੋਈ ਘਰੋਂ ਨਿਕਲਦਾ ਹੈ ਤੇ ਧੁੰਦ ਵੀ ਪਈ ਹੁੰਦੀ ਹੈ। ਬਸ ਮੈਨੂੰ ਬੱਚਾ ਚਾਹੀਦਾ, ਭਾਵੇਂ ਕੁੜੀ ਹੋਵੇ ਚਾਹੇ ਮੁੰਡਾ। ਮੈਂ ਇਹਨਾਂ ਦਾ ਮੂੰਹ ਬੰਦ ਕਰਨਾ ਚਾਹੁੰਦੀ ਹਾਂ ਕਿ ਮੇਰੇ ਵਿੱਚ ਕੋਈ ਪ੍ਰੋਬਲਮ ਨਹੀਂ, ਪ੍ਰੋਬਲਮ ਸਿਰਫ ਤੁਹਾਡੇ ਮੁੰਡੇ ਵਿੱਚ ਹੀ ਹੈ। ਪਰ ਇਹ ਗੱਲ ਕਿਸੇ ਨੂੰ ਦੱਸਣੀ ਨਹੀਂ ਕਿ ਬੱਚਾ ਮਣੀ ਦਾ ਨਹੀਂ, ਕਹਿਣਾ ਭਾਵੇਂ ਜਿੱਦਾਂ ਮਰਜ਼ੀ ਹੋਵੇ। ਮੈਂ ਹਰ ਰੋਜ਼ ਮਣੀ ਨਾਲ ਬੱਚਾ ਲੈਣ ਦੀ ਕੋਸ਼ਿਸ਼ ਕਰਦੀ ਹਾਂ, ਪਰ ਪਤਾ ਨਹੀਂ ਕਿਉਂ ਬੱਚਾ ਹੁੰਦਾ ਹੀ ਨਹੀਂ। ਹੁਣ ਤਾਂ ਤਿੰਨ ਸਾਲਾਂ ਦੀ ਪਰੀ ਹੋ ਗਈ, ਹੋਰ ਦੋ ਮਹੀਨਿਆਂ ਨੂੰ ਇਹਨੇ ਚੌਥੇ ਸਾਲ ਵਿੱਚ ਲੱਗ ਜਾਣਾ। ਇਹੀ ਸੋਚ-ਸੋਚ ਕੇ ਮੈਨੂੰ ਟੈਨਸ਼ਨ ਹੁੰਦੀ ਹੈ, ਜੇ ਮੈਂ ਹਜੇ ਪ੍ਰੈਗਨੈਂਟ ਨਾ ਹੋਈ ਤਾਂ ਇਹਦੇ ਕੋਲੋਂ ਤਾਂ ਮੈਂ ਸਾਰੀ ਉਮਰ ਪ੍ਰੈਗਨੈਂਟ ਨਹੀਂ ਹੋਣੀ, ਇਸ ਲਈ ਮੈਂ ਤੇਰੇ ਤਰਲੇ ਕਰਦੀ ਹਾਂ। ਮੈਂ ਕਿਹਾ ਠੀਕ ਹੈ। ਉਹਨੇ ਮੈਨੂੰ ਫੋਨ ਨੰਬਰ ਦਿੱਤਾ ਤੇ ਕਹਿਣ ਲੱਗੀ ਕਿ ਜਦੋਂ ਮੈਂ ਫੋਨ ਕਰੂੰਗੀ ਉਦੋਂ ਹੀ ਆ ਜਾਈਂ।
ਇੱਧਰ ਆਇਆ ਹੋਇਆ ਸੀ। ਮੈਂ ਸੋਚ-ਸੋਚ ਕੇ ਹੈਰਾਨ ਸੀ ਕਿ ਭਾਬੀ ਇੰਨੀ ਚਲਾਕ ਹੋ ਗਈ ਕਿ ਇੰਨਾ ਦਿਮਾਗ ਉਹਨੇ ਕਿੱਦਾਂ ਲਾ ਲਿਆ, ਕਿਉਂਕਿ ਉਹਨੂੰ ਪਤਾ ਲੱਗ ਗਿਆ ਸੀ ਕਿ ਉਹਦਾ ਘਰ ਵਾਲਾ ਹੁਣ ਇਸ ਕਾਬਲ ਨਹੀਂ ਕਿ ਉਹਨੂੰ ਪ੍ਰੈਗਨੈਂਟ ਕਰ ਸਕੇ। ਨਸ਼ਾ ਖਾ-ਖਾ ਕੇ ਉਹਦੇ ਅੰਦਰਲੇ ਸ਼ੁਕਰਾਣੂ ਖਤਮ ਹੋ ਗਏ ਸੀ। ਸਾਰੀ ਰਾਤ ਮੈਨੂੰ ਨੀਂਦ ਨਾ ਆਈ। ਮੈਂ ਇਹੀ ਸੋਚਦਾ ਸੀ ਕਦੋਂ ਮੈਨੂੰ ਉਹ ਫੋਨ ਕਰੂਗੀ, ਮੈਂ ਜਾ ਕੇ ਉਹਦੇ ਨਾਲ ਕਿੱਦਾਂ ਇਹ ਸਭ ਕੁਝ ਕਰੂੰਗਾ। ਪਰ ਮੈਂ ਤਾਂ ਆਪ ਜਵਾਨ ਤੇ ਸੋਹਣਾ ਮੁੰਡਾ ਸੀ। ਸਵੇਰ ਨੂੰ ਜਦੋਂ ਸਵਾ ਤਿੰਨ ਹੋਏ ਤਾਂ ਭਾਬੀ ਨੇ ਮੈਨੂੰ ਫੋਨ ਕੀਤਾ, ਕਹਿਣ ਲੱਗੀ, ਹੈਪੀ ਛੋਟੇ ਗੇਟ ਵੱਲ ਦੀ ਜਲਦੀ ਆ ਜਾ, ਉਹ ਚਲਾ ਗਿਆ, ਹੁਣ ਨਹੀਂ ਆਉਣਾ ਉਹਨੇ। ਉਹਨੂੰ ਗਏ ਨੂੰ ਅੱਧਾ ਘੰਟਾ ਹੋ ਗਿਆ, ਕਿਉਂਕਿ ਉਹਨੇ ਥੋੜ੍ਹਾ ਦੂਰ ਜਾਣਾ ਸੀ, ਇਸ ਲਈ ਟਾਈਮ ਨਾਲ ਚਲਾ ਗਿਆ। ਮੈਂ ਵੀ ਉੱਠਿਆ, ਘਰ ਦਾ ਗੇਟ ਹੌਲੀ ਜਿਹੀ ਖੋਲ੍ਹਿਆ, ਕਿਉਂਕਿ ਮੇਰੇ ਉੱਠਣ ਨਾਲ ਸਾਰਿਆਂ ਨੂੰ ਪਤਾ ਲੱਗ ਜਾਂਦਾ ਸੀ ਕਿ ਮੈਂ ਉੱਠ ਗਿਆ। ਪਰ ਮੈਂ ਚੋਰੀ-ਚੋਰੀ ਬਾਹਰ ਨਿਕਲਿਆ। ਸ਼ਾਇਦ ਮੇਰੀ ਮਾਂ ਨੇ ਮੈਨੂੰ ਦੇਖ ਲਿਆ ਸੀ, ਪਰ ਉਹ ਕੁਝ ਬੋਲੀ ਨਾ। ਮੈਂ ਲੋਈ ਲੈ ਕੇ ਏਦਾਂ ਹੀ ਉਹਨਾਂ ਦੇ ਘਰ ਚਲਾ ਗਿਆ ਸੀ। ਉਸ ਦਿਨ ਵਾਕਿਆ ਹੀ ਧੁੰਦ ਬੜੀ ਪਈ ਹੋਈ ਸੀ ਤੇ ਕੁਝ ਵੀ ਦਿਖਾਈ ਨਹੀਂ ਦਿੰਦਾ ਸੀ ਤੇ ਠੰਡ ਵੀ ਬਹੁਤ ਹੀ ਜ਼ਿਆਦਾ ਸੀ। ਮੈਂ ਉਹਦੇ ਘਰ ਗਿਆ ਤੇ ਜਾਂਦੇ ਹੀ ਉਹਨੇ ਮੇਰਾ ਹੱਥ ਫੜ ਲਿਆ ਤੇ ਮੈਨੂੰ ਦੂਸਰੇ ਬੈੱਡਰੂਮ ਵਿੱਚ ਲੈ ਗਈ ਸੀ। ਕਹਿਣ ਲੱਗੀ ਕਿ ਇਹ ਗੱਲ ਕਿਸੇ ਨੂੰ ਨਾ ਦੱਸੀਂ, ਭਾਵੇਂ ਕੁਝ ਵੀ ਹੋ ਜਾਵੇ। ਪਤਾ ਨਹੀਂ ਕਿਉਂ ਮੈਨੂੰ ਵੀ ਉਹਨੂੰ ਵੇਖ ਕੇ ਪਿਆਰ ਜਿਹਾ ਆ ਰਿਹਾ ਸੀ। ਸਵੇਰੇ ਸਵੇਰੇ ਉਹ ਇੰਨੀ ਸੋਹਣੀ ਲੱਗਦੀ ਸੀ ਕਿ ਮੈਂ ਉਸ ਨੂੰ ਦੇਖੀ ਜਾਂਦਾ ਸੀ। ਉਹ ਮੇਰੇ ਤੇ ਸ਼ਰਮਾ ਵੀ ਗਈ ਸੀ, ਕਹਿੰਦੀ ਏਦਾਂ ਨਾ ਦੇਖ, ਨਹੀਂ ਤਾਂ ਮੇਰਾ ਹੌਸਲਾ ਨਹੀਂ ਪੈਣਾ। ਪਰ ਉਹਨੂੰ ਦੇਖਦੇ ਪਤਾ ਹੀ ਨਹੀਂ ਕਿ ਮੈਨੂੰ ਕੀ ਹੋ ਗਿਆ ਸੀ। ਮੈਂ ਉਹਨੂੰ ਪਿਆਰ ਕਰਨ ਲੱਗ ਪਿਆ ਸੀ। ਘੰਟਾ ਮੈਂ ਉਹਦੇ ਨਾਲ ਰਿਹਾ ਤੇ ਉਹ ਵੀ ਖੁਸ਼ ਹੋ ਗਈ। ਮੈਨੂੰ ਸੱਚੀ ਉਹਦੇ ਨਾਲ ਪਿਆਰ ਹੋ ਗਿਆ ਸੀ, ਪਤਾ ਨਹੀਂ ਕਿਉਂ। ਜਦੋਂ ਮੈਂ ਘਰ ਆਇਆ ਤਾਂ ਮੇਰਾ ਦਿਲ ਕਰਦਾ ਸੀ ਕਿ ਮੈਂ ਫਿਰ ਪ੍ਰਭ ਭਾਬੀ ਦੇ ਕੋਲ ਜਾਵਾਂ ਤੇ ਉਹਨੂੰ ਏਦਾਂ ਹੀ ਇੱਕ ਵਾਰ ਫਿਰ ਪਿਆਰ ਕਰਾਂ, ਪਰ ਸ਼ਰਮ ਮੰਨ ਰਹੀ ਸੀ। ਹੌਸਲਾ ਤਾਂ ਬਹੁਤ ਸੀ ਉਸ ਔਰਤ ਵਿੱਚ, ਪਰ ਪਤਾ ਨਹੀਂ ਕਿਉਂ ਫਿਰ ਮੇਰੇ ਤੋਂ ਸ਼ਰਮ ਜਿਹੀ ਮੰਨਦੀ ਸੀ। ਸਾਰਾ ਦਿਨ ਮੇਰੇ ਸਾਹਮਣੇ ਨਹੀਂ ਆਈ। ਮੈਂ ਵੀ ਸਾਹਮਣੇ ਹੀ ਅੱਗ ਬਾਲ ਕੇ ਬੈਠਾ ਤੇ ਸੇਕੀ ਜਾਂਦਾ ਸੀ, ਜਦ ਕਿ ਮੈਂ ਬਾਰਾਂ ਪੜ੍ਹਿਆ ਹੋਇਆ ਸੀ। ਉਸ ਤੋਂ ਬਾਅਦ ਪੜ੍ਹਿਆ ਨਹੀਂ ਸੀ। ਆਪਣੇ ਪਿਓ ਦੇ ਨਾਲ ਖੇਤੀਬਾੜੀ ਵਿੱਚ ਕੰਮ ਕਰਨ ਲੱਗ ਪਿਆ ਸੀ। ਮੇਰਾ ਦਿਲ ਹੀ ਨਹੀਂ ਕਰਦਾ ਸੀ ਕਿ ਮੈਂ ਪੜ੍ਹਾਂ। ਮੈਂ ਸਾਰਾ ਦਿਨ ਵਿਹਲਾ ਅੱਗ ਬਾਲ ਕੇ ਬੈਠਾ ਰਹਿੰਦਾ ਹੁੰਦਾ ਸੀ। ਮੈਂ ਉਹਦੀ ਕੁੜੀ ਨੂੰ ਬਹਾਨੇ ਨਾਲ ਆਵਾਜ਼ਾਂ ਮਾਰਦਾ ਸੀ ਕਿ ਪਰੀ ਆ ਜਾ, ਅੱਗ ਸੇਕ ਲੈ, ਪਰ ਉਹਦੀ ਕੁੜੀ ਬਾਹਰ ਆਈ ਤੇ ਉਹ ਆਪ ਨਾ ਆਈ। ਏਦਾਂ ਹੀ ਸ਼ਾਮ ਦੇ ਚਾਰ ਵਜੇ ਉਹਦਾ ਘਰ ਵਾਲਾ ਘਰੇ ਆ ਗਿਆ। ਸ਼ਾਇਦ ਉਹ ਸੁੱਤੀ ਪਈ ਸੀ। ਜਾ ਕੇ ਉਹ ਆਪਣੇ ਘਰ ਵਾਲੀ ਨੂੰ ਬੋਲਣ ਲੱਗ ਪਿਆ ਤੇ ਕਹਿਣ ਲੱਗਾ, ਕਿੱਦਾਂ ਸੁੱਤੀ ਪਈ ਆਂ? ਮੈਂ ਹੈਰਾਨ ਸੀ ਕਿ ਉਹ ਇਸ ਵੇਲੇ ਸੌਂ ਗਈ। ਫਿਰ ਮੈਂ ਸੋਚਿਆ ਕਿ ਸਵੇਰੇ ਵਿਚਾਰੀ ਤੜਕੇ ਉੱਠੀ ਹੋਵੇਗੀ, ਰਾਤ ਨੂੰ ਉਹਦੇ ਘਰ ਵਾਲੇ ਨੇ ਸੌਣ ਨਹੀਂ ਦਿੱਤਾ। ਫਿਰ ਮੈਂ ਵੀ ਚਲਾ ਗਿਆ। ਉਹਨੇ ਕਦੋਂ ਸੌਣਾ ਸੀ, ਘਰ ਦੇ ਕੰਮ ਕਰਕੇ ਸੌਂ ਗਈ ਹੋਊਗੀ। ਕੁੜੀ ਵੀ ਕਿਹੜਾ ਸਕੂਲ ਜਾਂਦੀ ਸੀ। ਏਦਾਂ ਹੀ ਤਿੰਨ ਚਾਰ ਦਿਨ ਲਗਾਤਾਰ ਮੈਨੂੰ ਬੁਲਾਉਂਦੀ ਰਹੀ ਤੇ ਮੈਂ ਵੀ ਜਾਂਦਾ ਰਿਹਾ। ਮੈਨੂੰ ਇੰਨਾ ਵਧੀਆ ਲੱਗਦਾ ਸੀ ਕਿ ਮੈਨੂੰ ਉਹਦੇ ਨਾਲ ਦਿਲੋਂ ਪਿਆਰ ਹੋ ਗਿਆ ਸੀ। ਹਫ਼ਤੇ ਬਾਅਦ ਜਦੋਂ ਉਹਨੇ ਚੈੱਕ ਕੀਤਾ ਤਾਂ ਉਹ ਪ੍ਰੈਗਨੈਂਟ ਹੋ ਗਈ ਸੀ। ਜਦੋਂ ਉਹਨੇ ਮੈਨੂੰ ਇਹ ਗੱਲ ਦੱਸੀ ਤਾਂ ਮੈਨੂੰ ਘੁੱਟ ਕੇ ਜੱਫੀ ਪਾ ਲਈ ਸੀ। ਮੈਂ ਉਹਦੇ ਨਾਲ ਇੰਨਾ ਪਿਆਰ ਕੀਤਾ ਕਿ ਮੈਨੂੰ ਬਹੁਤ ਖੁਸ਼ੀ ਹੋਈ ਸੀ ਕਿ ਚੱਲ ਵਿਚਾਰੀ ਆਪਣੀ ਸੱਸ ਦੇ ਮਿਹਣਿਆਂ ਤੋਂ ਤਾਂ ਬਚ ਜਾਊਗੀ। ਜਦੋਂ ਉਹਨੇ ਇਹ ਗੱਲ ਆਪਣੇ ਘਰ ਵਾਲੇ ਨੂੰ ਦੱਸੀ ਤਾਂ ਉਹ ਵੀ ਬੜਾ ਖੁਸ਼ ਹੋਇਆ। ਉਹਨੂੰ ਤਾਂ ਭੁਲੇਖਾ ਹੀ ਸੀ ਕਿ ਬੱਚਾ ਮੇਰਾ ਹੈ, ਪਰ ਉਹਨੂੰ ਕੀ ਪਤਾ ਸੀ ਕਿ ਇਹ ਸਾਰਾ ਕੰਮ ਮੈਂ ਕੱਢ ਕੇ ਗਿਆ ਹਾਂ। ਭਾਬੀ ਨੇ ਵੀ ਉਹਨਾਂ ਦੇ ਹਾਲਾਤਾਂ ਨੂੰ ਵੇਖ ਕੇ ਮੇਰੇ ਨਾਲ ਗੰਢ ਪਾ ਲਈ ਸੀ। ਉਹਦਾ ਘਰ ਵਾਲਾ ਆਪਣੀ ਮਾਂ ਨੂੰ ਦੱਸਣ ਗਿਆ ਸੀ ਕਿ ਮੇਰੀ ਘਰਵਾਲੀ ਹੁਣ ਪ੍ਰੈਗਨੈਂਟ ਹੋ ਗਈ ਆ, ਉਹਨੂੰ ਮਾੜਾ ਚੰਗਾ ਨਾ ਕਿਹਾ ਕਰ, ਭਾਵੇਂ ਕੁਝ ਵੀ ਆ, ਚਾਹੇ ਦਵਾਈ ਬੂਟੀ ਖਾ ਕੇ ਹੀ ਸਹੀ, ਪਰ ਹੁਣ ਫਿਰ ਬੱਚਾ ਹੋਣ ਵਾਲਾ। ਸਾਰੇ ਬੜੇ ਖੁਸ਼ ਸੀ। ਮੈਨੂੰ ਜਿੰਨੀ ਖੁਸ਼ੀ ਸੀ ਉਨੀ ਸ਼ਾਇਦ ਕਿਸੇ ਨੂੰ ਵੀ ਨਹੀਂ ਸੀ। ਮੈਂ ਵੀ ਬੜਾ ਉਤਾਵਲਾ ਸੀ ਕਿ ਪਹਿਲਾਂ ਤਾਂ ਉਹਦੇ ਘਰ ਵਾਲੇ ਨੇ ਇਹ ਸਭ ਕੁਝ ਕੀਤਾ ਸੀ ਤੇ ਕੁੜੀ ਕਾਲੀ ਜਿਹੀ ਸੀ। ਇਸ ਵਾਰ ਭਾਬੀ ਆਪ ਵੀ ਸੋਹਣੀ ਸੀ ਤੇ ਮੈਂ ਵੀ ਸੋਹਣਾ ਸੀ। ਮੈਨੂੰ ਲੱਗਦਾ ਸੀ ਕਿ ਮੇਰਾ ਬੱਚਾ ਕਿੰਨਾ ਸੋਹਣਾ ਹੋਵੇਗਾ। ਮੇਰੇ ਦਿਲ ਵਿੱਚ ਖੁਆਇਸ਼ ਜਿਹੀ ਆਉਣ ਲੱਗੀ ਕਿ ਫਟਾਫਟ ਮੈਂ ਬੱਚੇ ਨੂੰ ਵੇਖਾਂ, ਪਰ ਏਦਾਂ ਹੀ ਮਹੀਨੇ ਦੋ ਮਹੀਨੇ ਭਾਬੀ ਮੈਨੂੰ ਮਿਲਦੀ ਰਹੀ। ਫਿਰ ਮੈਂ ਹੌਲੀ-ਹੌਲੀ ਉਹਦੇ ਨਾਲ ਇਹ ਸਭ ਕੁਝ ਕਰਨਾ ਛੱਡ ਦਿੱਤਾ ਤੇ ਵੈਸੇ ਹੀ ਤੇਜ਼ਾ ਕਰਦਾ ਸੀ। ਮੇਰੇ ਕੋਲੋਂ ਉਹਦੇ ਬਿਨਾਂ ਰਹਿ ਨਹੀਂ ਹੁੰਦਾ ਸੀ। ਸਾਰਾ ਸਿਆਲ ਮੈਂ ਉਹਦੇ ਨਾਲ ਕੱਢਿਆ। ਮੇਰੀ ਮੰਮੀ ਕਹਿੰਦੀ ਸੀ ਕਿ ਤੜਕੇ ਤੜਕੇ ਕਿੱਥੇ ਚਲਾ ਜਾਂਦਾ? ਮੈਂ ਕਿਹਾ ਮੈਂ ਘੁੰਮਣ ਜਾਂਦਾ ਹੁੰਦਾ, ਮੈਨੂੰ ਜਾਗ ਆ ਜਾਂਦੀ ਹੈ, ਮੇਰੇ ਕੋਲ ਇੰਨਾ ਟਾਈਮ ਲੰਮੇ ਨਹੀਂ ਪੈ ਹੁੰਦਾ। ਮੇਰੇ ਘਰਦਿਆਂ ਨੇ ਮੈਨੂੰ ਕੋਈ ਦੂਜੀ ਗੱਲ ਨਹੀਂ ਕੀਤੀ ਸੀ, ਬਸ ਉਹਨਾਂ ਨੂੰ ਪਤਾ ਸੀ ਕਿ ਮੈਂ ਇੱਦਾਂ ਦਾ ਕੁਝ ਵੀ ਨਹੀਂ ਕਰ ਸਕਦਾ। ਮੈਂ ਇੰਨੇ ਨਜ਼ਾਰੇ ਲਏ ਸੀ ਕਿ ਮੇਰਾ ਦਿਲ ਕਰਦਾ ਸੀ ਕਿ ਮੈਂ ਉਹਨੂੰ ਆਪਣੇ ਕੋਲ ਹੀ ਰੱਖ ਲਵਾਂ। ਸੱਚੀਂ ਭਾਬੀ ਬੜੀ ਵਧੀਆ ਸੀ। ਉਹਦੇ ਨਾਲ ਤਾਂ ਮੇਰਾ ਦਿਲ ਲੱਗਿਆ ਰਹਿੰਦਾ ਸੀ। ਹੌਲੀ-ਹੌਲੀ ਨੌ ਮਹੀਨੇ ਹੋ ਗਏ। ਉਹਦੀ ਡਿਲੀਵਰੀ ਦਾ ਟਾਈਮ ਹੋਇਆ। ਆਖਰ ਰੱਬ ਨੇ ਉਹਦੀ ਸੁਣ ਲਈ ਸੀ। ਉਹਦੇ ਮੁੰਡਾ ਹੋਇਆ। ਮੁੰਡਾ ਇੰਨਾ ਸੋਹਣਾ ਸੀ, ਗੋਰਾ ਚਿੱਟਾ। ਮੈਂ ਜਦੋਂ ਵੇਖਿਆ ਤਾਂ ਮੇਰਾ ਅਚਾਨਕ ਇੱਕਦਮ ਉਹਦੇ ਨਾਲ ਤੇਜ ਆ ਗਿਆ ਤੇ ਮੈਂ ਉਹਨੂੰ ਆਪਣੇ ਘੁੱਟ ਕੇ ਸੀਨੇ ਨਾਲ ਲਾਇਆ। ਸਾਰੇ ਕਹਿੰਦੇ ਸੀ ਕਿ ਹੈਪੀ ਨੂੰ ਵੀ ਕਿੰਨਾ ਚਾਅ ਹੈ। ਮਨ ਵਿੱਚ ਸੋਚਦਾ ਸੀ ਕਿ ਪਿਓ ਨੂੰ ਚਾਅ ਨਹੀਂ ਹੋਣਾ ਤਾਂ ਹੋਰ ਕਿਹਨੂੰ ਹੋਣਾ। ਮੈਂ ਉਹਦਾ ਬੜਾ ਤੇ ਕਰਦਾ ਸੀ। ਪ੍ਰਭ ਵੀ ਬੜੀ ਖੁਸ਼ ਸੀ। ਮੈਂ ਸੋਚਦਾ ਸੀ ਕਿੰਨੀ ਸਕੀਮ ਵਾਲੀ ਔਰਤ ਆ, ਮੈਨੂੰ ਆਪਣੇ ਪਿਆਰ ਵਿੱਚ ਫਸਾ ਕੇ ਬੱਚਾ ਲੈ ਲਿਆ, ਹੁਣ ਰਹਿਣਾ ਵੀ ਉਹਨਾਂ ਦਾ ਹੀ ਹੈ। ਇਹ ਗੱਲ ਕਿਸੇ ਨੂੰ ਪਤਾ ਨਹੀਂ ਸੀ। ਹੌਲੀ-ਹੌਲੀ ਉਹ ਮੇਰੇ ਤੋਂ ਹੁਣ ਦੂਰ ਹੋਣ ਲੱਗ ਪਈ ਸੀ। ਕਹਿਣ ਲੱਗੀ, ਹੁਣ ਮੈਂ ਤੈਨੂੰ ਨਹੀਂ ਮਿਲ ਸਕਦੀ, ਮੇਰਾ ਜਿਹੜਾ ਕੰਮ ਸੀ ਉਹ ਹੋ ਗਿਆ, ਮੈਨੂੰ ਬੱਚਾ ਚਾਹੀਦਾ ਸੀ, ਬਸ ਮਿਲ ਗਿਆ, ਹੁਣ ਤੂੰ ਆਪਣਾ ਬੰਦੋਬਸਤ ਕਿਤੇ ਹੋਰ ਕਰ ਲੈ। ਪਰ ਮੈਨੂੰ ਉਹਦਾ ਜਿਹੜਾ ਚਸਕਾ ਪਾ ਦਿੱਤਾ ਸੀ ਉਹ ਹੁਣ ਖਤਮ ਨਹੀਂ ਹੁੰਦਾ ਸੀ। ਮੈਂ ਉਹਦੀਆਂ ਮਿੰਨਤਾਂ ਕਰਦਾ ਹੁੰਦਾ ਸੀ ਕਿ ਮੈਨੂੰ ਮਿਲ ਲੈ, ਨਹੀਂ ਤਾਂ ਮੈਂ ਬਿਮਾਰ ਹੋ ਜਾਊਂ। ਵਿਚਾਰੀ ਮਜਬੂਰ ਹੋ ਕੇ ਮੈਨੂੰ ਮਿਲ ਤਾਂ ਲੈਂਦੀ ਸੀ।
ਪਰ ਉਹ ਕਹਿੰਦੀ ਸੀ ਕਿ ਹੁਣ ਇਹ ਕੰਮ ਚੰਗੇ ਨਹੀਂ ਲੱਗਦੇ, ਪਲੀਜ਼ ਤੂੰ ਮੈਨੂੰ ਛੱਡ ਦੇ। ਮੈਂ ਕਿਹਾ, ਦੇਖ ਕਿੰਨੀ ਮਤਲਬੀ ਔਰਤ ਆ, ਆਪਣਾ ਮਤਲਬ ਕੱਢਿਆ ਤੇ ਹੁਣ ਮੈਨੂੰ ਕਿੱਦਾਂ ਨਾ ਕਰਦੀ। ਉਦੋਂ ਮੈਨੂੰ ਆਵਾਜ਼ਾਂ ਮਾਰ-ਮਾਰ ਕੇ ਮਿਲਦੀ ਹੁੰਦੀ ਸੀ, ਕਹਿੰਦੀ ਸੀ ਕਿ ਮੈਨੂੰ ਪ੍ਰੈਗਨੈਂਟ ਕਰ ਜਾ, ਬਸ ਹੋਰ ਕੁਝ ਨਹੀਂ ਚਾਹੀਦਾ। ਕਹਿਣ ਲੱਗੀ ਕਿ ਮੈਂ ਵੀ ਤੈਨੂੰ ਇਹੀ ਗੱਲ ਕਹੀ ਸੀ ਕਿ ਮੈਨੂੰ ਸਿਰਫ਼ ਬੱਚਾ ਹੀ ਚਾਹੀਦਾ, ਮੈਂ ਸਾਰੀ ਜ਼ਿੰਦਗੀ ਤੇਰੇ ਨਾਲ ਏਦਾਂ ਅਫੇਅਰ ਨਹੀਂ ਚਲਾ ਸਕਦੀ। ਜੇ ਤੇਰੇ ਕੋਲ ਨਹੀਂ ਰਹਿ ਹੁੰਦਾ ਤਾਂ ਤੂੰ ਵਿਆਹ ਕਰਾ ਲੈ। ਪਰ ਜਿਹੜੀ ਆਦਤ ਉਸਨੇ ਮੈਨੂੰ ਪਾ ਦਿੱਤੀ ਸੀ, ਉਹਦੇ ਤੋਂ ਮੈਂ ਪਿੱਛੇ ਨਹੀਂ ਹਟ ਸਕਦਾ ਸੀ। ਹੌਲੀ-ਹੌਲੀ ਮੈਂ ਏਦਾਂ ਹੀ ਇੱਕ ਕੁੜੀ ਸੈੱਟ ਕਰ ਲਈ ਸੀ। ਫਿਰ ਉਹਦੇ ਨਾਲ ਗੱਲਾਂ ਬਾਤਾਂ ਮਾਰਦਾ ਹੁੰਦਾ ਸੀ। ਇੱਕ ਦੋ ਵਾਰ ਉਹਨੂੰ ਮਿਲਿਆ ਤਾਂ। ਪਰ ਉਹ ਵੀ ਮੈਨੂੰ ਛੱਡ ਕੇ ਕਿਸੇ ਹੋਰ ਨਾਲ ਸੈੱਟ ਹੋ ਗਈ। ਮੇਰਾ ਮਨ ਚੱਕਿਆ ਗਿਆ ਸੀ। ਹੁਣ ਮੇਰਾ ਦਿਲ ਨਹੀਂ ਕਰਦਾ ਸੀ ਕਿ ਮੈਂ ਕਿਸੇ ਕੁੜੀ ਨਾਲ ਰਵਾਂ। ਮੈਂ ਸੋਚਦਾ ਸੀ ਕਿ ਸਾਰੀਆਂ ਕੁੜੀਆਂ ਮਤਲਬੀ ਹੀ ਹੁੰਦੀਆਂ। ਜੇ ਪ੍ਰਭ ਭਾਬੀ ਨੂੰ ਕੋਈ ਮਤਲਬ ਸੀ ਤਾਂ ਮੈਨੂੰ ਕਿੰਨੇ ਪਿਆਰ ਨਾਲ ਆਵਾਜ਼ ਮਾਰ ਕੇ ਸਭ ਕੁਝ ਆਪਣਾ ਮੇਰੇ ਸਾਹਮਣੇ ਰੱਖ ਦਿੰਦੀ ਸੀ। ਜੇ ਮੈਂ ਕਿਸੇ ਹੋਰ ਕੁੜੀ ਨਾਲ ਗੱਲ ਕੀਤੀ ਤਾਂ ਉਹ ਵੀ ਮੇਰੇ ਨਾਲ ਦੋ ਕੁ ਮਹੀਨੇ ਫਰੈਂਡਸ਼ਿਪ ਰੱਖ ਕੇ ਮੈਨੂੰ ਧੋਖਾ ਦੇ ਦਿੰਦਾ। ਮੇਰਾ ਦਿਲ ਬਹੁਤ ਦੁਖਦਾ ਸੀ। ਮੈਂ ਸੋਚਦਾ ਸੀ ਕਿ ਮੈਂ ਕਿਉਂ ਇਹ ਕੰਮ ਕੀਤਾ, ਮੈਨੂੰ ਇਹ ਕੰਮ ਕਰਨਾ ਹੀ ਨਹੀਂ ਚਾਹੀਦਾ ਸੀ। ਮੈਂ ਵੀ ਭਾਬੀ ਦੀਆਂ ਗੱਲਾਂ ਵਿੱਚ ਆ ਕੇ ਉਹਦੇ ਨਾਲ ਲੱਗਿਆ ਰਹਿੰਦਾ ਸੀ, ਉਹਨੂੰ ਖੁਸ਼ ਕਰਦਾ ਰਹਿੰਦਾ ਸੀ। ਪਰ ਅਗਲੀ ਆਪਣੀ ਵਾਰੀ ਮੈਨੂੰ ਜਵਾਬ ਦੇ ਗਈ। ਕਹਿੰਦੀ, ਹੁਣ ਮੇਰਾ ਖਹਿੜਾ ਛੱਡ ਦੇ, ਬਸ ਹੁਣ ਹੋਰ ਨਹੀਂ, ਤੂੰ ਆਪਣਾ ਵਿਆਹ ਕਰਵਾ ਜਾਂ ਫਿਰ ਕਿਤੇ ਆਪਣਾ ਹੋਰ ਇੰਤਜ਼ਾਮ ਕਰ ਲੈ, ਮੈਨੂੰ ਮਾਫ਼ ਕਰ ਦੇ। ਮੈਂ ਤਾਂ ਸੋਚਦਾ ਸੀ ਕਿ ਇੰਨੀ ਚਲਾਕ ਪਤਾ ਨਹੀਂ ਕਿੱਥੋਂ ਆ ਗਈ ਸੀ, ਆਪਣਾ ਮਤਲਬ ਕੱਢ ਕੇ ਹੁਣ ਮੈਨੂੰ ਦੇਖਣਾ ਵੀ ਚੰਗਾ ਨਹੀਂ ਸਮਝਦੀ। ਮੈਂ ਫਿਰ ਵੀ ਉਹਨੂੰ ਪਿਆਰ ਕਰਦਾ ਸੀ। ਜੇ ਕਿਤੇ ਉਹ ਘਰੇ ਇਕੱਲੀ ਹੁੰਦੀ, ਮੈਂ ਨਿਆਣਿਆਂ ਦਾ ਕਰਕੇ ਉਹਦੇ ਹੀ ਚਲਾ ਜਾਂਦਾ ਹੁੰਦਾ। ਜੇ ਕਿਤੇ ਉਹਦੇ ਲਾਗੇ ਬਹਿ ਜਾਂਦਾ ਤਾਂ ਮੈਨੂੰ ਧੱਕਾ ਮਾਰ ਕੇ ਪਰੇ ਕਰ ਦਿੰਦੀ ਸੀ। ਮੈਂ ਇੰਨਾ ਹੀ ਮਾੜਾ ਬਣ ਗਿਆ ਸੀ। ਮੈਨੂੰ ਹਾਲੇ ਤੱਕ ਸਮਝ ਨਹੀਂ ਆਈ ਸੀ ਕਿ ਉਹਨੇ ਤਾਂ ਮੇਰੇ ਨਾਲ ਇੰਨੀ ਬੋਲਚਾਲ ਵੀ ਛੱਡ ਦਿੱਤੀ ਸੀ, ਜਦਕਿ ਬਾਕੀ ਸਾਰੀਆਂ ਭਾਬੀਆਂ ਤੇ ਆਂਟੀਆਂ ਮੈਨੂੰ ਓਦਾਂ ਹੀ ਬੁਲਾਉਂਦੀਆਂ ਸੀ, ਕਹਿ ਦਿੰਦੀਆਂ ਸੀ ਕਿ ਪ੍ਰਭ ਹੀ ਤੈਨੂੰ ਇੰਨਾ ਬੁਲਾਉਂਦੀ ਆ, ਬਾਕੀ ਤਾਂ ਸਾਰੇ ਤੇਰੇ ਨਾਲ ਹੱਸ ਖੇਡ ਕੇ ਟਾਈਮ ਪਾਸ ਕਰ ਲੈਂਦੇ ਆ। ਮੈਂ ਸੋਚਦਾ ਕਿ ਤੁਹਾਨੂੰ ਕੀ ਦੱਸਾਂ, ਅਗਲੀ ਨੇ ਆਪਣਾ ਮਤਲਬ ਕੱਢਿਆ ਤੇ ਮੈਨੂੰ ਛੱਡ ਦਿੱਤਾ। ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਸੀ, ਮੈਨੂੰ ਵੈਸੇ ਹੀ ਬੁਲਾ ਲਿਆ ਕਰ, ਨਹੀਂ ਕੁਝ ਕਰਨਾ ਤਾਂ ਉਹ ਕਹਿੰਦੀ ਸੀ, ਹੁਣ ਕੀ ਬੁਲਾਵਾਂ ਤੈਨੂੰ, ਮੇਰਾ ਟਾਈਮ ਹੀ ਨਹੀਂ ਲੱਗਦਾ। ਇੰਨੀ ਮਤਲਬੀ ਔਰਤ ਸੀ, ਉਹਨੇ ਆਪਣੇ ਘਰ ਵਾਲੇ ਨੂੰ ਵੀ ਧੋਖਾ ਦਿੱਤਾ ਹੋਇਆ ਸੀ। ਸਾਰੇ ਟੱਬਰ ਨੂੰ ਇਸ ਧੋਖੇ ਵਿੱਚ ਰੱਖਿਆ ਹੋਇਆ ਸੀ ਕਿ ਇਹ ਮੁੰਡਾ ਮਣੀ ਦਾ, ਜਦ ਕਿ ਮੁੰਡਾ ਸੇਮ ਟੂ ਸੇਮ ਮੇਰੀ ਸ਼ਕਲ ਦਾ ਸੀ, ਮੇਰੇ ਵਰਗੇ ਨੈਣ ਨਕਸ਼ ਸੀ। ਜਿੱਦਾਂ ਜਿੱਦਾਂ ਉਹ ਵੱਡਾ ਹੁੰਦਾ ਸੀ, ਸੋਹਣਾ ਹੁੰਦਾ ਸੀ। ਮੈਂ ਵੀ ਆਪਣੇ ਨਿੱਕੇ ਹੁੰਦਿਆਂ ਦੀ ਫੋਟੋ ਦੇਖੀ ਤਾਂ ਸੇਮ ਟੂ ਸੇਮ ਉਸ ਮੁੰਡੇ ਵਰਗਾ ਸੀ, ਪਰ ਮੈਂ ਚੁੱਪ ਕਰ ਗਿਆ। ਮੈਂ ਇਹ ਗੱਲ ਕਿਸੇ ਨੂੰ ਨਹੀਂ ਦੱਸੀ। ਕਿਸੇ ਦਾ ਘਰ ਉਜਾੜ ਕੇ ਮੈਨੂੰ ਕੀ ਮਿਲਣਾ ਸੀ। ਅਗਲੀ ਦੀ ਮਰਜ਼ੀ ਸੀ, ਉਹਨੇ ਆਪਣਾ ਮਤਲਬ ਕੱਢ ਲਿਆ, ਬਸ ਠੀਕ ਹੈ।
ਪਰ ਮੈਂ ਹਜੇ ਤੱਕ ਵਿਆਹ ਨਹੀਂ ਕਰਵਾਇਆ। ਮੇਰਾ ਜਨਾਨੀਆਂ ਤੋਂ ਇਤਬਾਰ ਜਿਹਾ ਉੱਠ ਗਿਆ ਸੀ। ਮੈਂ ਸੋਚਦਾ ਸੀ ਕਿ ਮੈਨੂੰ ਕੋਈ ਉਹੋ ਜਿਹੀ ਕੁੜੀ ਚਾਹੀਦੀ ਹੈ ਜਿਹੜੀ ਬਿਲਕੁਲ ਸਹੀ ਹੋਵੇ ਤੇ ਮੇਰਾ ਯਕੀਨ ਬਣਾਈ ਰੱਖੇ। ਮੈਂ ਬਾਈ ਸਾਲ ਤੱਕ ਆਪਣੇ ਆਪ ਨੂੰ ਸਹੀ ਰੱਖਿਆ ਤੇ ਉਸ ਤੋਂ ਬਾਅਦ ਮੈਨੂੰ ਚਸਕਾ ਪੈ ਗਿਆ ਸੀ। ਪਰ ਫਿਰ ਮੇਰੀ ਦੂਸਰੀ ਸਹੇਲੀ ਨੇ ਵੀ ਮੇਰਾ ਉਹ ਚਸਕਾ ਖਤਮ ਕਰ ਦਿੱਤਾ ਸੀ ਤੇ ਵਿਆਹ ਬਾਰੇ ਤਾਂ ਮੈਂ ਹੁਣ ਸੋਚਿਆ ਨਹੀਂ ਸੀ। ਮੇਰਾ ਤਾਂ ਕੁੜੀਆਂ ਤੋਂ ਮਨ ਚੱਕਿਆ ਗਿਆ ਸੀ। ਦਿਲ ਨਹੀਂ ਕਰਦਾ ਸੀ ਕਿ ਕਿਸੇ ਕੁੜੀ ਤੇ ਯਕੀਨ ਕਰਾਂ। ਮੇਰੀ ਮਾਸੀ ਨੇ ਦੋ ਤਿੰਨ ਰਿਸ਼ਤੇ ਦਿਖਾਏ ਸੀ, ਕੁੜੀਆਂ ਬਹੁਤ ਸੋਹਣੀਆਂ ਸੀ, ਪਰ ਮੇਰਾ ਦਿਲ ਨਹੀਂ ਮੰਨਦਾ ਸੀ ਮੈਂ ਇਹਨਾਂ ਤੇ ਯਕੀਨ ਕਿੱਦਾਂ ਕਰਾਂ, ਏਦਾਂ ਦੀਆਂ ਬਦਚਲਣ ਤੇ ਮਤਲਬੀ ਨਾਰਾਂ ਤੇ। ਹਾਂਜੀ, ਤੁਹਾਨੂੰ ਮੇਰੀ ਇਹ ਸਟੋਰੀ ਕਿਵੇਂ ਲੱਗੀ? ਕੀ ਮੈਨੂੰ ਵਿਆਹ ਕਰਾਉਣਾ ਚਾਹੀਦਾ? ਕੀ ਮੈਂ ਗਲਤੀ ਕੀਤੀ? ਜੇ ਤੁਸੀਂ ਆਪਣੇ ਕਮੈਂਟ ਬਾਕਸ ਵਿੱਚ ਮੈਨੂੰ ਰਾਏ ਦਿਓਗੇ ਤਾਂ ਸ਼ਾਇਦ ਮੇਰੇ ਮਨ ਦਾ ਬੋਝ ਥੋੜ੍ਹਾ ਜਿਹਾ ਹਲਕਾ ਹੋ ਜਾਵੇ। ਪਰ ਇਹ ਕਹਾਣੀ ਮੇਰੀ ਆਪਣੀ ਹੱਡ ਬੀਤੀ ਹੈ। ਜੇ ਤੁਸੀਂ ਵੀ ਆਪਣੀ ਕੋਈ ਹੱਡ ਬੀਤੀ ਲਿਖਾਉਣਾ ਚਾਹੁੰਦੇ ਹੋ ਤਾਂ ਇੰਸਟਾਗ੍ਰਾਮ ਤੇ ਮੈਨੂੰ ਮੈਸੇਜ ਕਰੋ। ਇਸ ਵੀਰ ਵਾਂਗੂ ਤੁਹਾਡਾ ਵੀ ਦਿਲ ਦਾ ਬੋਝ ਜੋ ਦੱਬਿਆ ਪਿਆ ਹੈ, ਉਹ ਕਹਾਣੀ ਰਾਹੀਂ ਪੇਸ਼ ਕੀਤਾ ਜਾਵੇਗਾ। ਕਿਸੇ ਨੂੰ ਦੁੱਖ ਦੱਸਣ ਨਾਲ ਦੁੱਖ ਘਟ ਜਾਂਦਾ ਹੈ।